ਹਾਂਜੀ ਮਿੱਤਰੋ, ਕਿਵੇਂ ਹੋ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਘੈਂਟ ਹੋਵੋਗੇ ਤੇ ਅੱਜ ਦੀ ਵੀਡੀਓ ਦੇ ਸਾਰਿਆਂ ਦਾ ਸਵਾਗਤ ਆ। ਸੋ ਜਿੰਨੀ ਮੇਰੀ ਇੰਸਟਾਗ੍ਰਾਮ ਫੈਮਿਲੀ ਤੇ YouTube family ਆ, ਸਾਰਿਆਂ ਦਾ ਸ਼ੁਕਰੀਆ ਬਾਈ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ। ਸੋ ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਮੋਟਰਸਾਈਕਲ ਆਪਣੇ ਕੋਲ ਆਏ ਹੋਏ ਨੇ ਸੇਲ ਵਾਸਤੇ ਤੇ ਇੱਕ ਮੋਟਰਸਾਈਕਲ ਆਪਾਂ ਨੇ ਫੁੱਲ A to Z ready ਕਰਿਆ ਯਾਮਾ, ਉੱਤੇ ਵੀ ਆਪਾਂ ਵੀਡੀਓ ਪਾਵਾਂਗੇ ਅਲੱਗ ਤੋਂ। ਸੋ ਇਸ ਟਾਈਮ ਹੈ ਨਹੀਂ, ਉਹ ਚਲੇ ਗਿਆ ਮੋਟਰਸਾਈਕਲ ਤੇ ਆਪਾਂ ਮੋਟਰਸਾਈਕਲ ਦਿਖਾਉਂਦੇ ਹਾਂ ਸੇਲ ਵਾਲੇ। ਸੋ ਨਾਲ ਨਾਲ ਰੇਟ ਦੀ ਗੱਲ ਕਰਾਂਗੇ। ਸੋ ਆਜੋ ਫਿਰ, ਦੇਰੀ ਨਹੀਂ ਕਰਦੇ ਹੈਗੇ ਤੇ ਆਜੋ ਫਿਰ ਕਰੀਏ ਵੀਡੀਓ ਸਟਾਰਟ।
ਤੇ ਲੈ ਵੀ ਇੱਧਰ ਦਾ ਯਾਮਾ ਖੜਾ, ਇਹ ਆਪਣਾ ਇਹ, ਇਹਨੂੰ ਵੀ ਕਰਦੇ ਹਾਂ ਤਿਆਰ, ਦੇਖਦੇ ਹਾਂ ਥੋੜ੍ਹੇ ਜਿਹੇ ਟਾਈਮ ਤੱਕ। ਸੋ ਸੇਲ ਵਾਲੇ ਮਾਲ ਆਪਣੇ ਕੋਲ ਇੱਧਰ ਖੜਾ ਹੈ ਤੇ ਯਾਮਾ ਖੜਾ ਹੈ ਤੇ ਬੜਾ ਘੈਂਟ ਆ ਯਾਰ, ਆਵਾਜ਼ ਬੜੀ ਸੋਹਣੀ ਹੈ ਇਹਦੀ ਤੇ ਸੁਣਾਉਣਾ ਮੈਂ ਤੁਹਾਨੂੰ। ਸੋ SS ਆ, CD deluxe ਆ ਤੇ ਦੇਖੀ ਜਾਓ, CT 100 ਹੋ ਗਿਆ, ਸਪਲੈਂਡਰ ਹੋ ਗਿਆ ਤੇ SS ਵਧੀਆ ਯਾਨੀ ਕਿ ਘੈਂਟ ਬਣਾਇਆ ਹੋਇਆ ਯਾਰ ਇਹ ਵੀ। ਸੋ ਯਾਮੇ ਦੀ ਪਹਿਲਾਂ ਆਪਾਂ ਆਵਾਜ਼ ਸੁਣਾਂਗੇ। ਸੋ ਕਰੋ ਆਵਾਜ਼ ਚੈੱਕ ਮੋਟਰਸਾਈਕਲ ਦੀ। ਤੇ ਉੱਤੇ ਸਟੰਟ ਨਾ ਪਿਆ ਹੋਇਆ ਮੋਟਰਸਾਈਕਲ ਤੋਂ ਬਾਅਦ ਬਹੁਤ ਸੋਹਣੀ ਹੈ। ਕੰਡੀਸ਼ਨ ਕਰ ਲਓ ਚੈੱਕ। ਸੋ ਰੇਟ ਦੀ ਗੱਲ ਕਰਦੇ ਹਾਂ ਮੋਟਰਸਾਈਕਲ ਦੀ ਇਹਦੀ। ਤੇ ਮੋਟਰਸਾਈਕਲ 97 ਮਾਡਲ ਆ ਬਈ, ਔਨਲਾਈਨ ਹੈਗਾ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਪਾਸਿੰਗ ਨਹੀਂ ਹੈਗੀ। ਲਾਏ ਟਾਇਰ ਦੋਨੋਂ ਵਧੀਆ ਨਵੇਂ ਲੱਗੇ ਹੋਏ ਨੇ। ਸੋ ਮੋਟਰਸਾਈਕਲ ਦਵਾਂਗੇ ਬਈ 75,000 ਦਾ, ਹੋਰ ਦੇਖ ਲਾਂਗੇ ਮੌਕੇ 'ਤੇ ਜੋ ਘੱਟ ਵੱਧ ਹੋਇਆ। ਸੋ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਮੋਟਰਸਾਈਕਲ ਦੀ, ਕਮੀ ਕੋਈ ਨਹੀਂ ਹੈਗੀ ਬਈ, ਇੰਜਣ ਓਕੇ ਆ ਜਮਾਂ, ਮੀਟਰ ਮੂਟਰ ਸਾਰਾ ਕੁਝ ਵਰਕਿੰਗ ਆ ਬਈ ਮੋਟਰਸਾਈਕਲ ਦਾ, ਪੰਪ ਵਗੈਰਾ ਵੀ ਸਾਰਾ ਕੁਝ ਚੱਲਦਾ ਹੀ ਆ, ਕੋਈ ਕਮੀ ਨਹੀਂ ਹੈਗੀ ਬਈ ਮੋਟਰਸਾਈਕਲ 'ਚ। ਸੋ ਇਹ ਆਪਣੇ ਕੋਲ ਯਾਮਾ ਖੜਾ, ਵਧੀਆ ਪੇਂਟ ਹੋਇਆ ਹੋਇਆ, ਟਾਇਰ ਘੈਂਟ ਵਧੀਆ ਲਾਏ, ਮਿਲਦੇ ਨਹੀਂ ਹੈਗੇ ਤੇ ਦੂਜੇ ਨਵੇਂ ਤਾਂ ਮਿਲ ਜਾਂਦੇ ਆ ਮਰਸੀਡੀਜ਼ ਵਾਲੇ, ਪਰ ਇਹ ਨਹੀਂ ਮਿਲਦੇ ਹੈਗੇ। ਸੋ SS ਕਰੋ ਚੈੱਕ, ਵਧੀਆ ਪੇਂਟ ਹੋਇਆ ਹੋਇਆ, ਲਾਏ ਟਾਇਰ ਵਧੀਆ ਨਵੇਂ ਲੱਗੇ ਹੋਏ ਨੇ, 2005 ਮਾਡਲ ਆ, ਔਨਲਾਈਨ ਨਹੀਂ ਹੈਗਾ। ਇੰਜਣ ਬਹੁਤ ਵਧੀਆ ਬਈ ਇਹਦਾ ਵੀ ਮੋਟਰਸਾਈਕਲ ਦਾ। ਸੋ ਵਾਇਰਿੰਗ ਵਗੈਰਾ ਸਾਰਾ ਕੁਝ ਨਵੀਂ ਹੋਈ ਹੋਈ ਆ ਮੋਟਰਸਾਈਕਲ ਦੀ ਤੇ 2005 ਮਾਡਲ ਆ ਮੋਟਰਸਾਈਕਲ। ਇਹ ਦਵਾਂਗੇ ਬਈ 29,000 ਰੁਪਏ ਦਾ, ਹੋਰ ਦੇਖ ਲਾਂਗੇ ਜੇ ਮੂਡ ਬਣਿਆ ਘੱਟ ਵੱਧ ਕਰ ਲਾਂਗੇ। ਸੋ ਨੰਬਰ ਸਕਰੀਨ 'ਤੇ ਚੱਲਦਾ, ਸੋ ਟਾਈਮ ਪਾਸ ਵਾਲੇ ਬੰਦੇ ਥੋੜ੍ਹਾ ਜਿਹਾ ਫੋਨ ਘੱਟ ਕਰਿਆ ਕਰੋ। ਸੋ ਕੰਡੀਸ਼ਨ ਮੋਟਰਸਾਈਕਲ ਦੀ ਕਰ ਲਓ ਚੈੱਕ ਬਈ, ਸਰਹੰਦ ਰਾਜਪੁਰਾ ਰੋਡ 'ਤੇ ਪਿੰਡ ਬਸੰਤਪੁਰਾ ਪੈਂਦਾ, ਉਹ ਆਪਣੀ ਲੋਕੇਸ਼ਨ ਆ। ਸੋ ਕੰਡੀਸ਼ਨ ਮੋਟਰਸਾਈਕਲ ਦੀ ਤੁਹਾਡੇ ਸਾਹਮਣੇ ਆ ਬਈ ਜੋ ਵੀ ਆ, ਬਾਕੀ ਤੁਸੀਂ ਆ ਕੇ ਦੇਖ ਲਿਓ ਬਈ, ਵੀਡੀਓ 'ਚ ਕੁਝ ਹੋਰ ਲੱਗਦਾ, ਅੱਖੀਂ ਦੇਖੀ ਆਪਣੇ ਆਪ ਚੈੱਕ ਕਰ ਲਿਓ ਆ ਕੇ।
ਸੋ ਦੂਜੀ ਆਪਾਂ ਕਰਦੇ ਹਾਂ ਸਪਲੈਂਡਰ ਦੀ, 2018 model, self start, first owner motorcycle ਆ ਬਈ। ਕੰਡੀਸ਼ਨ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਆ, ਚੈੱਕ ਕਰ ਲਿਓ। ਬਾਕੀ ਬਈ ਆ ਕੇ ਦੇਖ ਲਿਓ ਹੈ ਨਾ, ਜਿਹੜੇ ਲਾਗੇ ਤਾਗੇ ਦੇ ਨੇ ਜਾਂ ਦੂਰੋਂ ਦੇ ਨੇ। ਸੋ ਬਾਕੀ ਬੰਦੇ ਨੂੰ ਦੇਖ ਕੇ ਪਤਾ ਲੱਗਦਾ। ਇੰਜਨ ਸਾਡੇ ਕਨੀ ਤੇ ਓਕੇ ਆ, ਸਾਇਲੈਂਟ ਆ ਬਈ, ਕੋਈ ਕਮੀ ਨਹੀਂ ਹੈਗੀ। 18 ਮਾਡਲ ਆ ਬਈ, 45,000 ਰੁਪਏ ਦਾ ਮੋਟਰਸਾਈਕਲ ਦੇਵਾਂਗੇ ਆਪਾਂ। ਸੋ ਕਰ ਲਓ ਕੰਡੀਸ਼ਨ ਚੈੱਕ, ਮੋਟਰਸਾਈਕਲ ਘੈਂਟ ਆ ਇਹ ਵੀ, ਮੇਰੇ ਕੰਨੀਓ ਓਕੇ ਆ, ਕੋਈ ਕਮੀ ਨਹੀਂ ਹੈਗੀ। ਸੋ ਅੱਗੇ ਗੱਲ ਕਰਦਾ ਸਿਟੀ 100 ਦੀ, ਦੋਨੋਂ ਟਾਇਰ ਨਵੇਂ, ਇੰਸ਼ੋਰੈਂਸ ਵੈਲਿਡ ਪਈ ਆ, ਇੰਜਨ ਸ਼ੀਲਡ ਆ ਬਈ ਮੋਟਰਸਾਈਕਲ ਦਾ। ਸੋ ਮੋਟਰਸਾਈਕਲ ਦੇਵਾਂਗੇ 29,000 ਰੁਪਏ ਦਾ। ਸੋ ਨਾਮ ਕਰਾ ਕੇ ਦੇਵਾਂਗੇ, ਉਹਦਾ ਖਰਚਾ ਤੁਹਾਡਾ ਅਲੱਗ ਤੋਂ ਹੋਊਗਾ ਬਈ, ਜੋ ਵੀ ਹੋਇਆ। ਸੋ ਟਾਇਰ ਵਗੈਰਾ ਦੋਨੋਂ ਨਵੇਂ ਲੱਗੇ ਹੋਏ ਨੇ ਮੋਟਰਸਾਈਕਲ 'ਚ, ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਸਾਡੇ ਕੰਨੀ ਓਕੇ ਆ, ਇੰਜਣ ਜਮਾਂ ਸਾਇਲੈਂਟ ਆ। ਬਾਕੀ ਹਰੇਕ ਬੰਦੇ ਦੀ ਆਪਦੀ ਆਪਦੀ ਪਸੰਦ ਹੁੰਦੀ ਆ, ਆਪਦੇ ਆਪਦੇ ਹਿਸਾਬ ਨਾਲ ਹੀ ਬੰਦੇ ਨੇ ਮੋਟਰਸਾਈਕਲ ਦੇਖਣਾ ਹੁੰਦਾ। ਸੋ ਕਰ ਲਓ ਇਹ ਵੀ ਚੈੱਕ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਸੋ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਪਾ ਲਿਓ, ਸੋ ਮੇਰੀ ਆਈਡੀ। ਅਤੇ ਪਲਟੀਨੇ ਦੀ ਗੱਲ ਕਰੀਏ, 11 ਮਾਡਲ, ਪਾਸਿੰਗ ਪਈ ਆ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, 22,000 ਰੁਪਏ ਦਾ ਮੋਟਰਸਾਈਕਲ ਦੇ ਦਾਂਗੇ ਬਈ ਆਪਾਂ। ਮਾਣ ਤਾਣ ਇਹ 'ਚੋਂ ਕੁਛ ਨਹੀਂ ਕਰਨਾ, ਫਿਕਸ ਆ ਇਹ 22,000 ਰੁਪਈਆ। ਸੋ ਇਹ ਵੀ ਮੇਰੇ ਕੰਨੀ ਓਕੇ ਆ, ਬਾਕੀ ਤੁਸੀਂ ਆ ਕੇ ਚੈੱਕ ਕਰ ਲਿਓ, ਦੇਖ ਲਿਓ। ਬਾਕੀ ਕਮੀਆਂ ਪੇਸ਼ੀਆਂ ਬੰਦੇ ਦੇ ਆਪਦੇ ਆਪਦੇ ਹਿਸਾਬ ਨਾਲ ਹੁੰਦੀਆਂ। ਸੋ ਸੀਡੀ ਡਾਊਨ ਜਮਾਂ ਇਹ ਸਸਤਾ ਜਿਹਾ ਬਾਈ, ਇੰਜਣ A to Z crank ਤੋਂ ਓਕੇ ਸਾਰਾ ਕਰਾਇਆ ਹੋਇਆ ਬਾਈ। 13,500 ਰੁਪਏ ਦਾ ਫਿਕਸ ਇਹ ਮੋਟਰਸਾਈਕਲ ਦਵਾਂਗੇ ਬਾਈ। ਲੋਕਲ ਬੰਦਿਆਂ ਨੂੰ ਚਲਾਉਣ ਨੂੰ ਬੈਸਟ ਆ ਮੇਰੇ ਹਿਸਾਬ ਨਾਲ ਇਹ। ਸੋ ਕਮੀ ਕੋਈ ਨਹੀਂ, ਐਵਰੇਜ ਵਗੈਰਾ ਵੀ ਵਧੀਆ ਮੋਟਰਸਾਈਕਲ ਦੀ। ਸੋ ਡੀਲੈਕਸ ਦੀ ਗੱਲ ਕਰਾਂ, 14 ਮਾਡਲ ਆ ਬਈ, ਮੋਟਰਸਾਈਕਲ ਇਹ ਵੀ ਫੁੱਲ ਘੈਂਟ ਆ, ਚੱਲਦਾ ਜਮਾਂ ਇਹ ਸਾਇਲੈਂਟ ਆ, ਕਮੀ ਇਹ 'ਚ ਵੀ ਕੋਈ ਨਹੀਂ ਹੈਗੀ ਮੇਰੇ ਵੱਲੋਂ। ਸੋ ਸਾਇਲੈਂਟ ਆ ਬਈ ਜਮਾਂ, ਇਹ ਦਵਾਂਗੇ ਬਈ 32,000 ਰੁਪਏ ਦਾ। ਸੋ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਫਤਿਹਗੜ੍ਹ ਸਾਹਿਬ ਦਾ ਨੰਬਰ ਆ ਵੀ ਸਾਡੇ ਲੋਕਲ, ਅਤੇ ਬਾਕੀ ਨੰਬਰ ਸਕਰੀਨ 'ਤੇ ਚੱਲਦਾ, ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਸੋ ਜਿਹਨੇ ਕੋਈ ਚੀਜ਼ ਵੇਚਣੀ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਕੋਈ ਵੀ ਗੱਡੀ ਜਾਂ ਕੋਈ ਚੀਜ਼ ਕਬਾੜ 'ਚ ਕੁਝ ਵੀ ਬੰਦੇ ਨੇ ਦੇਣਾ, ਆਪਣੇ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਿਆ ਕਰੋ। ਸੋ ਸਕੂਟਰੀ ਦਿੰਦੇ ਆਪਾਂ ਤੁਹਾਨੂੰ ਜਮਾਂ ਇਹ ਸਸਤੀ ਜੀ, 11 ਮਾਡਲ, HR number, 13,500 ਰੁਪਏ ਦੀ ਇਹ ਦੇ ਦਾਂਗੇ ਬਈ ਸਕੂਟਰੀ। ਸੋ ਨੰਬਰ ਸਕਰੀਨ 'ਤੇ ਚੱਲਦਾ ਬਈ, ਮੈਂ ਫੇਰ ਕਹਿ ਰਿਹਾ, ਸੋ ਆਪਣੇ ਨਾਲ ਕਰ ਲਓ ਕੰਟੈਕਟ ਜਿਨ੍ਹਾਂ ਨੇ ਲੈਣਾ ਹੈ। ਸੋ ਕੋਈ ਅਲੱਗ ਤੋਂ ਚੀਜ਼ ਚਾਹੀਦੀ ਆ, ਆਪਾਂ ਉਹ ਵੀ ਤੁਹਾਡੇ ਵਾਸਤੇ ਅਵੇਲੇਬਲ ਕਰ ਦਾਂਗੇ। ਸੋ ਕੰਡੀਸ਼ਨ ਤੁਹਾਡੇ ਸਾਹਮਣੇ ਆ ਯਾਮੇ ਦੀ ਵੀ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਕਰ ਲਓ ਮੈਨੂੰ ਫੋਲੋ। ਮਿਲਦੇ ਅਗਲੀ ਵੀਡੀਓ, ਸਾਰਿਆਂ ਨੂੰ ਸਤਿ।